ਨਹੀਂ, ਹੋ ਜਾਏਗਾ, ਹੋ ਜਾਏਗਾ। ਬ- ਆਵਾਜ਼ ਪਹਿਲਾਂ ਤਾਂ ਬਿਲਕੁਲ ਡਿ- ਅਹ, ਉਹਦੇ ਕੁਲਤਾਰ ਜੀ ਦੀ, ਇਹ ਤਾਂ ਅਜੇ ਦੀ ਆਵਾਜ਼ ਲੱਗ ਰਹੀ ਹੈ।
ਉਹ ਨਹੀਂ, ਮੈਂ ਥੱਲੇ ਬੈਠਾ ਤਾਂ ਕਰਕੇ ਹੋ ਰਹੀ ਹੋਣੀ।
ਅੱਛਾ ਜੀ।
ਹੁਸ਼ਿਆਰਪੁਰ ਦੀ ਜੇਲ੍ਹ ਵਿੱਚ ਬੰਦ ਦੋ ਮੁਲਜ਼ਮਾਂ ਨੇ ਵੱਡਾ ਕਾਰਾ ਕੀਤਾ ਹੈ, ਜਿਨ੍ਹਾਂ ਨੇ ਜੇਲ੍ਹ ਵਿੱਚ ਬੈਠੇ ਹੀ ਕੋਟਕਪੂਰਾ ਦੇ ਇੱਕ ਵਪਾਰੀ ਨੂੰ ਵਟਸਐਪ ਕਾਲ ਕਰਕੇ ਸਤਾਈ ਹਜ਼ਾਰ ਰੁਪਏ ਦੀ ਮੰਗ ਕੀਤੀ। ਮੁਲਜ਼ਮਾਂ ਦੀ ਚਲਾਕੀ ਤਾਂ ਵੇਖੋ ਕਿ ਉਹਨਾਂ ਨੇ ਇਹ ਮੰਗ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਮ ਦੇ ਉੱਪਰ ਉਹਨਾਂ ਦੀ ਆਵਾਜ਼ ਵਿੱਚ ਕਾਲ ਕਰਕੇ ਕੀਤੀ। ਇਸ ਸੰਬੰਧੀ ਜਦ ਉਕਤ ਵਪਾਰੀ ਨੇ ਸਪੀਕਰ ਸੰਧਵਾਂ ਦੇ ਨਾਲ ਗੱਲਬਾਤ ਕੀਤੀ ਤਾਂ ਸਾਰੇ ਹੀ ਮਾਮਲੇ ਦਾ ਭੰਡਾਫੋੜ ਹੋਇਆ ਤੇ ਸ਼ਿਕਾਇਤ ਪੁਲਿਸ ਕੋਲ ਪਹੁੰਚੀ। ਪੁਲਿਸ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ, ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਉਕਤ ਸਾਰੀ ਵਾਰਦਾਤ ਨੂੰ ਅੰਜਾਮ ਹੁਸ਼ਿਆਰਪੁਰ ਦੀ ਜੇਲ੍ਹ ਵਿੱਚ ਬੈਠੇ ਦੋ ਮੁਲਜ਼ਮਾਂ ਦੇ ਵੱਲੋਂ ਦਿੱਤਾ ਗਿਆ। ਉਕਤ ਮੁਲਜ਼ਮਾਂ ਦੀ ਪਹਿਚਾਣ ਭਲਿੰਦਰ ਸਿੰਘ ਉਰਫ ਜਸਰਾਜ ਸਹਿਗਲ ਤੇ ਸ਼ਵੇਤ ਠਾਕਰ ਵਜੋਂ ਹੋਈ ਹੈ, ਜਿਨ੍ਹਾਂ ਨੇ ਕੋਟਕਪੂਰਾ ਦੇ ਵਪਾਰੀ ਰਾਜਨ ਜੈਨ ਨੂੰ ਕਾਲ ਕਰਕੇ ਸਤਾਈ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ। ਖੁਲਾਸਾ ਇਹ ਵੀ ਹੋਇਆ ਕਿ ਉਕਤ ਮੁਲਜ਼ਮਾਂ ਨੇ ਕੋਈ ਪਹਿਲੀ ਵਾਰ ਨਹੀਂ ਕੀਤਾ, ਇਸ ਤੋਂ ਪਹਿਲਾਂ ਵੀ ਉਹ ਤਿੰਨ ਤੋਂ ਚਾਰ ਵਿਧਾਇਕਾਂ ਦੇ ਨਾਮ ਤੇ ਅਜਿਹੀ ਠੱਗੀ ਮਾਰ ਚੁੱਕੇ ਨੇ।
ਮਾਮਲਾ ਇਸ ਤਰ੍ਹਾਂ ਕਿ ਇੱਕ ਰਾਜਨ ਕੁਮਾਰ ਜੈਨ ਵਾਸੀ ਕੋਟਕਪੂਰਾ ਨੂੰ ਕਿਸੇ ਵਿਅਕਤੀ ਨੇ ਅਨਨੋਨ ਨੰਬਰ ਤੋਂ ਕਾਲ ਕੀਤੀ ਸੀ ਕਿ ਸਤਾਈ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਆਪਣੇ ਮਾਨਯੋਗ ਸਪੀਕਰ ਸਾਹਿਬ ਦੀ ਆਵਾਜ਼ ਕੱਢ ਕੇ, ਜਿਹੜਾ ਕਿ ਉਹ ਪੜਤਾਲ ਕੀਤੀ ਗਈ ਤੇ ਉਹ ਇੱਕ ਫੇਕ ਕਾਲ ਸੀਗੀ, ਜੋ ਦੌਰਾਨੇ ਤਫਤੀਸ਼ ਇਹਦੇ ਸਬੰਧ ਵਿੱਚ Hoshiarpur Jail ਵਿੱਚ ਬੰਦ ਜਿਹੜੇ ਦੋ ਵਿਅਕਤੀ, ਇੱਕ ਭਲਿੰਦਰ ਸਿੰਘ ਉਰਫ ਜਸਰਾਜ ਸਹਿਗਲ ਤੇ ਇੱਕ ਸ਼ਵੇਤ ਠਾਕੁਰ, ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਦੌਰਾਨੇ ਤਫਤੀਸ਼ ਇਹਨਾਂ ਨੂੰ ਰਿਮਾਂਡ ਤੇ ਲਿਆ ਕੇ ਪੁੱਛਗਿੱਛ ਕੀਤੀ ਗਈ ਹੈ ਤਾਂ ਜੋ ਪਾਇਆ ਗਿਆ ਕਿ ਮੋਬਾਈਲ ਜਿਹੜਾ ਸੀਗਾ ਉਹ ਸ਼ਵੇਤ ਠਾਕੁਰ ਦਾ ਯੂਜ਼ ਹੋਇਆ ਤੇ ਜਿਹੜੇ ਪੈਸਿਆਂ ਦੀ ਮੰਗ ਕੀਤੀ ਗਈ ਸੀ ਉਹ ਬਲਿੰਦਰਪਾਲ ਸਿੰਘ ਸਹਿਗਲ ਵਾਸੀ ਜਿਹੜਾ ਮੋਹਾਲੀ ਦਾ ਹੈ ਤੇ ਬਾਅਦ ਵਿੱਚ ਉਹ ਬੰਬੇ ਤੇ ਉੱਤਰਾਖੰਡ ਏਰੀਏ 'ਚ ਵੀ ਰਿਹਾ, ਉਹਦੇ ਵੱਲੋਂ ਕਾਲ ਕਰਕੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਇਹਦਾ ਤਰੀਕਾ ਇਹ ਸੀਗਾ ਕਿ ਇਹ ਕੰਸਰਨਡ ਏਰੀਏ ਦੇ ਐਮ ਐਲ ਏ ਸਾਹਿਬ ਦਾ ਨਾਮ ਲੈ ਕੇ ਤੇ ਕਿਸੇ ਨਾ ਕਿਸੇ ਬੰਦੇ ਨੂੰ ਫੇਕ ਕਾਲ ਕਰਕੇ ਉਹਨਾਂ ਤੋਂ ਉਹਨਾਂ ਐਮ ਐਲ ਏ ਸਾਹਿਬ ਦੇ ਨਾਂ 'ਤੇ ਪੈਸੇ ਮੰਗਦਾ ਤੇ ਫਿਰ ਉਹ ਉਸ ਅਕਾਊਂਟ ਤੋਂ ਅਗਾਂਹ ਟਰਾਂਸਫਰ ਕਰਵਾਉਂਦਾ ਸੀਗਾ, ਜਿਸ 'ਤੇ ਜੋ ਇਹਦੇ ਖਿਲਾਫ ਪਹਿਲਾਂ ਵੀ ਬਲ ਭਲਿੰਦਰਪਾਲ ਦੇ ਖਿਲਾਫ ਤੇਰਾਂ ਮੁਕੱਦਮੇ ਦਰਜ ਹੈ ਫਰਾਡ ਦੇ, ਹੁਣ ਚੌਦ੍ਹਵਾਂ ਸਾਡੇ ਕੋਲ ਦਰਜ ਹੋਇਆ ਤੇ ਜੇਲ੍ਹ 'ਚ ਹੈ। ਇਹਦਾ ਸਿਰਫ ਮਕਸਦ ਆਪਣੇ ਪੈਸੇ ਦੀ ਪੂਰਤੀ ਕਰਨ ਲਈ ਠੱਗੀਆਂ ਮਾਰਨਾ ਹੀ ਹੈ। ਸਾਨੂੰ ਜੋ ਹੁਣ ਪੁੱਛਗਿੱਛ 'ਤੇ ਇਹ ਪਤਾ ਲੱਗਿਆ ਵੀ ਇਹਨੇ ਤਿੰਨ ਚਾਰ Punjab ਦੇ ਹੋਰ ਏਰੀਆ ਦੇ ਐਮ ਐਲ ਏਸ ਦਾ ਨਾਮ ਲਿਆ, ਜੋ ਇਸ ਸੰਬੰਧੀ ਫਤਿਹਗੜ੍ਹ ਸਾਹਿਬ ਵਿੱਚ ਵੀ ਪਰਚਾ ਦਰਜ ਹੋਇਆ ਵਾ ਤੇ ਜੋ ਦੌਰਾਨੇ ਤਫਤੀਸ਼ ਇੱਕ ਕੈਫੇ ਵਾਲੇ ਦਾ ਇਹਨੇ ਅਕਾਊਂਟ ਨੰਬਰ ਯੂਜ਼ ਕੀਤਾ ਸੀਗਾ ਤੇ ਉਸ ਨੂੰ ਵੀ ਇਹਨੇ ਉੱਥੋਂ ਦੇ ਐਮ ਐਲ ਏ ਸਾਹਿਬ ਦਾ ਨੰਬਰ ਲੈ ਕੇ ਨਾਮ ਲੈ ਕੇ ਹੀ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਸੰਬੰਧ 'ਚ ਸਾਰੇ ਪਬਲਿਕ ਨੂੰ ਅਪੀਲ ਹੈ ਵੀ ਜੇ ਕੋਈ ਵੀ ਵਿਅਕਤੀ ਫੇਕ ਅਨਨੋਨ ਨੰਬਰ ਤੋਂ ਤੁਹਾਨੂੰ ਕੋਈ ਕਾਲ ਕਰਦਾ, ਕਿਸੇ ਤਰ੍ਹਾਂ ਦੀ ਪੈਸੇ ਦੀ ਮੰਗ ਕਰਦਾ, ਤਾਂ ਉਹਦੇ ਬਾਰੇ ਪੁਲਿਸ ਨੂੰ ਜ਼ਰੂਰ ਸੂਚਿਤ ਕਰੋ, ਉਹਦੀ ਤਸਦੀਕ ਜ਼ਰੂਰ ਕਰਾਓ। ਇੱਕਦਮ ਉਹਦੇ 'ਤੇ ਅਨਨੋਨ ਨੰਬਰ ਵਾਲੇ ਕਾਲ 'ਤੇ ਕੋਈ ਪੈਸੇ ਮੰਗਦਾ ਤਾਂ ਉਹਨੂੰ ਪੈਸੇ ਨਾ ਪਾਏ ਜਾਣ।